ਸ਼੍ਰੀ ਲਕਸ਼ਮੀ ਨਾਰਾਇਣ ਸੇਵਾ ਸੁਸਾਇਟੀ ਵੱਲੋਂ ਨਿਊ ਅੰਮ੍ਰਿਤਸਰ ਵਿਖੇ ਮਨਾਇਆ ਗਿਆ ਮਹਾਸ਼ਿਵਰਾਤਰੀ ਦਾ ਤਿਉਹਾਰ। ਦੁਰਗਿਆਣਾ ਮੰਦਿਰ ਦੇ ਜਨਰਲ ਸੈਕਟਰੀ ਚੀਫ ਗੈਸਟ ਵਜੋਂ ਪਹੁੰਚੇ। ਇੱਥੇ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਦੱਸਿਆ ਕਿ ਸ਼ਿਵਰਾਤਰੀ ਹਰ ਮਹੀਨੇ ਹੀ ਹੁੰਦੀ ਹੈ। ਤਰੋਦਸ਼ੀ ਜਦੋਂ ਹੁੰਦੀ ਹੈ ਤਾਂ ਹਰ ਮਹੀਨੇ ਹੀ ਰੁਦਰ ਅਭਿਸ਼ੇਕ ਕੀਤਾ ਜਾਂਦਾ ਹੈ, ਪਰ ਅੱਜ ਦੇ ਦਿਨ ਇਹ ਮਹਾਸ਼ਿਵਰਾਤਰੀ ਹੈ ਜਿਸ ਦਿਨ ਭਗਵਾਨ ਸ਼ਿਵ ਸ਼ੰਕਰ ਜੀ ਦਾ ਵਿਆਹ ਹੋਇਆ ਸੀ। ਮਹਾਸ਼ਿਵਰਾਤਰੀ ਦੀਆਂ ਵਧਾਈਆਂ ਦਿੱਤੀਆਂ ਗਈਆਂ। ਉਹਨਾਂ ਵੱਲੋਂ ਖੁਸ਼ੀ ਜ਼ਾਹਿਰ ਕਰਦੇ ਹੋਇਆ ਕਿਹਾ ਗਿਆ ਕਿ ਮੈਨੂੰ ਨਵੀਂ ਪੀੜ੍ਹੀ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਉਹਨਾਂ ਵੱਲੋਂ ਬਹੁਤ ਸੋਹਣੀਆਂ ਪਰਫਾਰਮੈਂਸ ਕੀਤੀਆਂ ਗਈਆਂ। ਅੰਤ ਨਸ਼ਿਆਂ ਬਾਰੇ ਬੋਲਦੇ ਹੋਏ ਦਿਖਾਈ ਦਿੱਤੇ। ਉਹਨਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਪੰਜਾਬ ਨਸ਼ਿਆਂ ਵੱਲ ਜਾ ਰਿਹਾ ਹੈ, ਉੱਥੇ ਹੀ ਅੱਜ ਮੈਂ ਇਹਨਾਂ ਪਰਫਾਰਮੈਂਸ ਵਿੱਚ ਭਗਤੀ ਦਾ ਨਸ਼ਾ ਦੇਖਿਆ ਹੈ। ਅੰਤ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦੇ ਕੇ ਆਪਣੀ ਗੱਲ ਨੂੰ ਸਮਾਪਤ ਕੀਤਾ। ਆਓ ਦਿਖਾਉਂਦੇ ਹਾਂ ਮਹਾਸ਼ਿਵਰਾਤਰੀ ਦਾ ਇਹ ਪਾਵਨ ਪਵਿੱਤਰ ਉਤਸਵ।
ਪੰਡਿਤ ਜੀ ਆਓ ਜਲਦੀ, ਪੰਡਿਤ ਜੀ ਲਾਓ ਜੀ। ਖੰਨਾ ਜੀ, ਅੱਜ ਜਿਹੜੀ ਇੱਥੇ ਆਏ।
ਹਾਂਜੀ।
ਇੱਥੇ ਕੀ ਲੱਗੇ ਕਰ ਲਓ। ਹਾਂਜੀ ਜੀ ਖੰਨਾ ਜੀ।
ਹਾਂਜੀ, ਹੁਕਮ।
ਅੱਜ ਇਸ ਮਹਾਸ਼ਿਵਰਾਤਰੀ ਦੇ ਉਤਸਵ ਤੇ ਕੀ ਕਹਿਣਾ?
ਅੱਜ ਸਨਾਤਨ ਧਰਮ ਦੇ ਇੱਕ ਬਹੁਤ ਹੀ ਮੁੱਖ ਤਿਉਹਾਰ ਮਹਾਸ਼ਿਵਰਾਤਰੀ ਨੂੰ ਮਨਾਉਣ ਵਾਸਤੇ ਸਾਰੇ ਇਕੱਠੇ ਹੋਏ ਆ। ਪਹਿਲੇ ਤਾਂ ਤੁਹਾਡੇ ਸਭ ਦੇ ਮਾਧਿਅਮ ਦੇ ਨਾਲ ਮੈਂ ਸਾਰੇ ਸਨਾਤਨ ਧਰਮੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ। ਹਰ ਮਹੀਨੇ ਵੀ ਸ਼ਿਵਰਾਤਰੀ ਹੁੰਦੀ ਹੈ। ਤ੍ਰਯੋਦਸ਼ੀ ਦੇ ਜਦੋਂ ਹੁੰਦੀ ਹੈ, ਉਸ ਤੋਂ ਹਰ ਮਹੀਨੇ ਰੁਦਰਾਭਿਸ਼ੇਕ ਕੀਤਾ ਜਾਂਦਾ ਹੈ, ਜਿਸ ਨੂੰ ਸ਼ਿਵਰਾਤਰੀ ਕਹਿੰਦੇ। ਉਹ ਸ਼ਿਵਰਾਤਰੀ ਜਿਹੜੀ ਇਹ ਸ਼ਿਵਰਾਤਰੀ ਹੈ, ਇਹਨੂੰ ਮਹਾਸ਼ਿਵਰਾਤਰੀ ਕਿਹਾ ਜਾਏ, ਕਿਉਂਕਿ 11 ਮਹੀਨੇ ਜਿਹੜੀ 11 ਸ਼ਿਵਰਾਤਰੀ ਆਉਂਦੀਆਂ ਔਰ ਇਹ ਮਹੀਨੇ ਜਿਹੜੀ ਆਉਂਦੀ ਹੈ ਫਾਗਣ ਦੇ ਮਹੀਨੇ ਦੇ ਵਿੱਚ, ਉਹਨੂੰ ਮਹਾਸ਼ਿਵਰਾਤਰੀ ਕਿਹਾ ਜਾਂਦਾ। ਇਸ ਦਿਨ ਭੋਲੇ ਸ਼ੰਕਰ ਜੀ ਦਾ ਸ਼ਾਦੀ ਹੋਈ ਸੀ ਔਰ ਇਹ ਜਿਹੜੀ ਹੈ ਕਿ ਬਈ ਸਭ ਨੇ ਭਗਵਾਨ ਸ਼ੰਕਰ ਕੋਲ ਜਾਣਾ ਹੈ, ਸ਼ਿਵਪੁਰੀ 'ਚ ਸਭ ਨੇ ਜਾਣਾ ਹੈ, ਸ਼ਿਵ ਕੋਲ ਸਭ ਨੇ ਜਾਣਾ ਹੈ। ਤੇ ਇਹ ਸਭ ਦੇ ਜਿਹਨੂੰ ਮੰਨਣ ਵਾਲੇ ਨੂੰ, ਸਨਾਤਨ ਧਰਮੀ ਦੁਨੀਆ 'ਚ ਕਿਤੇ ਵੀ ਬੈਠਾ ਹੈ, ਜਿਹੜਾ ਕਦੇ ਵੀ ਮੰਦਰ ਨਹੀਂ ਗਿਆ, ਲੇਕਿਨ ਸ਼ਿਵਰਾਤਰੀ ਵਾਲੇ ਦਿਨ ਉਹ ਮੰਦਰ ਜ਼ਰੂਰ ਜਾਏਗਾ, ਜਲ ਨਹੀਂ ਚੜਾ ਸਕਿਆ, ਮੱਥਾ ਜ਼ਰੂਰ ਟੇਕ ਕੇ ਆਉਂਦਾ ਹੈ। ਇਸ ਕਰਕੇ ਇਸ ਦਾ ਬਹੁਤ ਮਹੱਤਵ ਹੈ ਔਰ ਸਭ ਨੂੰ ਬਹੁਤ ਬਹੁਤ ਵਧਾਈ ਹੈ। ਔਰ ਨਵੀਂ ਪੀੜ੍ਹੀ ਦੇਖ ਕੇ ਬਹੁਤ ਹੀ ਇਸ ਕਾਰਜਕ੍ਰਮ ਦੇ ਵਿੱਚ ਸਾਨੂੰ ਪ੍ਰਸੰਨਤਾ ਹੋਈ ਹੈ ਕਿ ਬੱਚਿਆਂ ਨੇ ਪਰਫਾਰਮੈਂਸ ਕੀਤੀ ਹੈ। ਔਰ ਉਹ ਕੌਮ ਦੇਖੋ, ਅੱਜ ਸਾਰਾ ਪੰਜਾਬ ਨਸ਼ਿਆਂ 'ਚ ਫਸਿਆ ਪਿਆ ਹੈ, ਕਿਉਂਕਿ ਅਗਲੀ ਪੀੜ੍ਹੀ ਜੇ ਫੜ ਲਈ, ਧਰਮ ਨਾਲ ਜੋੜਤੀ, ਕਿਉਂਕਿ ਪੰਜਾਬੀ ਅਸੀਂ ਸ਼ੁਰੂ ਤੋਂ ਕਿਸੇ ਨਾ ਕਿਸੇ ਨਸ਼ੇ ਦੇ ਵਿੱਚ ਰਹਿੰਦੇ ਹਾਂ। ਜਿਸ ਨਾਮ ਦਾ ਨਸ਼ਾ ਆ ਜਾਏ, ਭਗਤੀ ਦਾ ਨਸ਼ਾ ਆ ਜਾਏ, ਨਸ਼ਾ ਤਾਂ ਚਾਹੀਦਾ ਹੈ। ਤਾਂ ਇਸ ਕਰਕੇ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਆਪਣੇ ਲਕਸ਼ਮੀ ਨਾਰਾਇਣ ਜਿਹੜੀ ਸੁਸਾਇਟੀ ਹੈ, ਇਹਨਾਂ ਨੇ ਵੀ ਬਹੁਤ ਉਪਰਾਲਾ ਕੀਤਾ ਸਾਰਿਆਂ ਨੇ, ਇਹਨਾਂ ਨੂੰ ਵੀ ਵਧਾਈ ਦਿੰਦਾ ਔਰ ਸਾਰੀ ਜਨਤਾ ਨੂੰ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਜੀ ਭੰਡਾਰੀ ਸਾਹਿਬ, ਆਪਣਾ ਨਾਂ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜੀ ਪ੍ਰੋਗਰਾਮ ਹੈ, ਉਹਦੇ ਬਾਰੇ ਕੀ?
ਮੋਹਿੰਦਰ ਸ਼ਿੰਗਾਰੀ। ਮੋਹਿੰਦਰ ਸ਼ਿੰਗਾਰੀ ਜੀ।
ਹਾਂਜੀ ਸਰ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਸਾਰੇ ਸ਼ਿਵ ਭਗਤਾਂ ਵਾਸਤੇ ਬਹੁਤ ਵਧੀਆ ਦਿਨ ਹੈ ਤੇ ਸਾਡੇ ਖੰਨਾ ਸਾਹਿਬ ਜੀ ਦੁਰਗਿਆਣਾ ਮੰਦਿਰ ਤੋਂ ਸਾਨੂੰ ਇਹ ਪ੍ਰੋਗਰਾਮ ਦੇ ਵਿੱਚ ਆਸ਼ੀਰਵਾਦ ਦੇਣ ਆਏ ਸੀ। ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ thank you. ਪਰਮਾਤਮਾ ਕਰੇ ਸ਼ਿਵ ਭੋਲੇ ਦੀ ਕਿਰਪਾ ਸਾਰੇ ਤੇ ਬਣੀ ਰਹੇ।
ਸ਼੍ਰੀ ਲਕਸ਼ਮੀ ਨਾਰਾਇਣ ਸੇਵਾ ਸੋਸਾਇਟੀ ਨਿਊ ਅੰਮ੍ਰਿਤਸਰ ਵੱਲੋਂ शिवरात्रि का उपलक्ष्य, आज भोलेनाथ इतने प्रसन्न, आज उनकी शादी का त्योहार मना रहे हैं। श्री लक्ष्मी नारायण सेवा सोसाइटी ਨਿਊ ਅੰਮ੍ਰਿਤਸਰ वाले बड़े हर्षोल्लास के साथ, बच्चे बड़े, छोटे बड़े सब मिलके शिवरात्रि का त्योहार मना रहे हैं। और मैं दिल से यही मानता हूं कि भोले बाबा जैसा कोई भी दानी नहीं है, इन जैसा संसार में कोई भी नहीं है। बिन चाहे बिन मांगे वरदान देते हैं भोलेनाथ। नारायण वीर बजरंगे।
हर हर महादेव।
मैं राजन मिनी चंचल, मुझे इन्होंने बुलाया, मैं इनका स्वागत करता हूँ। जय माता दी।